ਉਸ ਸਮੇਂ ਨਾ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨਾ ਇੱਕ ਦਿਨ ਆਪਣੇ ਨਿੱਜ ਸੇਵਕ ਭਾਈ ਬੱਲੂ ਦੇ ਨਾਲ ਬਚਨ ਬਿਲਾਸ ਕਰਦੇ ਨੇ। ਕਹਿੰਦੇ, ਭਾਈ ਬੱਲੂ ਜੀ, ਵੀ ਇੰਨੀਆਂ ਸੰਗਤਾਂ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਜੁੜੀਆਂ ਨੇ, ਇੰਨਾ ਇਕੱਠ ਸੰਗਤ ਦਾ ਹੋਇਆ ਵੀ ਜੇਠਾ ਨਜ਼ਰ ਨਹੀਂ ਆਉਂਦਾ, ਕਿੱਥੇ ਹੈ? ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਉਹ ਪਵਿੱਤਰ ਬਚਨ ਹਨ। ਉਸ ਸਮੇਂ ਜੋ ਸਤਿਗੁਰੂ ਜੀ ਨੇ ਆਪਣੀ ਰਸਨਾ ਤੋਂ ਆਖਣੇ ਕੀਤੇ, ਰਾਮਦਾਸ ਕੋ ਚਿਰ ਬਹੁ ਹੋਵਾ, ਵੀ ਕਈ ਦਿਨ ਹੋ ਚੁੱਕੇ ਨੇ ਵੀ ਭਾਈ ਜੇਠਾ ਜੀ, ਗੁਰੂ ਰਾਮਦਾਸ ਸਾਹਿਬ ਮਹਾਰਾਜ ਉਹ ਨਜ਼ਰ ਹੀ ਨਹੀਂ ਆਏ, ਕਿੱਥੇ ਨੇ? ਇੰਨੀਆਂ ਸੰਗਤਾਂ ਜੁੜੀਆਂ ਨੇ, ਐਡਾ ਭਾਰੀ ਇਕੱਠ ਹੋਇਆ ਗੁਰੂ ਚਰਨਾਂ ਦੇ ਵਿੱਚ, ਐਡਾ ਭਾਰੀ ਸੰਗਤ ਦਾ ਇਕੱਠ ਹੋਇਆ ਵੀ ਭਾਈ ਜੇਠਾ ਜੀ ਨਜ਼ਰ ਕਿਉਂ ਨਹੀਂ ਆਉਂਦੇ ਪਏ, ਕਿੱਥੇ ਨੇ ਉਹ? ਹੁਣ ਉੱਥੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਨਾ ਪੁੱਛਿਆ ਭਾਈ ਬੱਲੂ ਜੀ ਨੂੰ, ਕਹਿਣ ਲੱਗੇ, ਰਾਮਦਾਸ ਚਿਰ ਬਹੁ ਹੋਆ, ਕਹਾਂ ਗਇਓ ਹਮ ਨਿਜ਼ਕ ਨਾ ਜ਼ੋਬਾ। ਕਹਿੰਦੇ ਅਸੀਂ ਆਪਣੇ ਨੇੜੇ ਉਹਨੂੰ ਵੇਖਣਾ ਹੀ ਨਹੀਂ ਕੀਤਾ, ਸੰਗਤ ਇੰਨੀ ਜੁੜੀ ਹੈ, ਇੰਨੀ ਦੂਰੋਂ ਦੂਰੋਂ ਸੰਗਤ ਆਈ ਹੈ। ਚਿਰ ਬਹੁ ਹੋਵਾ, ਵੀ ਕਈ ਦਿਨ ਬਤੀਤ ਹੋ ਗਏ, ਕਾਫੀ ਸਮਾਂ ਬਤੀਤ ਹੋ ਗਿਆ, ਤੇ ਨਾਲ ਬਚਨ ਆਖਣੇ ਕੀਤੇ ਵੀ ਮਹਾਰਾਜ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਵੀ ਭਾਈ ਬੱਲੂ ਪਤਾ ਨਹੀਂ ਭਾਈ ਜੇਠੇ ਨੂੰ ਵੀ ਸੰਗਤ ਦਾ ਐਡਾ ਇਕੱਠ ਹੋ ਰਿਹਾ, ਇਸ ਇਕੱਠ ਦੇ ਵਿੱਚ ਅਵੇਸਲਾ ਹੋ ਕੇ ਕਿੱਥੇ ਘੁੰਮ ਰਿਹਾ। ਉੱਥੇ ਫਿਰ ਭਾਈ ਬੱਲੂ ਨੇ ਹੱਥ ਜੋੜੇ ਜੀ, ਕਹਿੰਦਾ ਗੁਰਦੇਵ ਪਾਤਸ਼ਾਹ, ਜਿਹਦੀ ਗੱਲ ਤੁਸੀਂ ਕਰਦੇ ਹੋ ਨਾ ਭਾਈ ਜੇਠੇ ਦੀ, ਮੈਂ ਉਹਦੀ ਕਿਹੜੀ ਕਿਹੜੀ ਸੇਵਾ ਦਾ ਜ਼ਿਕਰ ਕਰਾਂ। ਵੇਖੋ, ਗੁਰ ਤੁਠੈ ਹਰ ਰੰਗ ਚਾੜਿਆ, ਜਦੋਂ ਗੁਰੂ ਸਾਧ ਸੰਗਤ ਤਰੁੱਠ ਕੇ ਕਿਰਪਾਲਤਾ ਕਰਦਾ ਹੈ, ਫਿਰ ਐਵੇਂ ਨਹੀਂ ਭੱਟਾਂ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੀ ਸਿਫਤ ਕੀਤੀ, ਭਾਈ ਸੱਤਾ ਭਾਈ ਬਲਵੰਡ ਨੇ ਸਿਫਤ ਕੀਤੀ। ਐਵੇਂ ਨਹੀਂ ਆਪਾਂ ਸਾਰੇ ਪੜ੍ਹਦੇ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਉਹਦੇ ਪਿੱਛੇ ਘਾਲਣਾ ਵੇਖੋ ਕਿੰਨੀ ਹੈ। ਭਾਈ ਬੱਲੂ ਨੇ ਉੱਥੇ ਬਚਨ ਆਖਣਾ ਕੀਤਾ ਏ, ਕਹਿਣ ਲੱਗੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਓ, ਦੇਗ ਤਿਆਰ ਕਰ ਦੇਹ ਆਹਾਰਾ। ਕਹਿੰਦੇ ਵੀ ਪਹਿਲਾਂ ਸਭ ਤੋਂ ਲੰਗਰ ਦੇ ਵਿੱਚ ਭਾਈ ਜੇਠਾ ਜੀ ਜੁੜ ਜਾਂਦੇ ਨੇ, ਪ੍ਰੇਮ ਦੇ ਨਾਲ ਉੱਥੇ ਕਰਦੇ ਨੇ ਸੇਵਾ। ਲੰਗਰ।